ਮੈਂ ਅੱਜ ਗੱਲ ਕਰਨ ਵਾਸਤੇ ਆਇਆ ਹਾਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੀ ਹੈ ਸਹੀ ਮੈਨੇ ਤੇ ਦਿੱਲੀ ਤੋਂ ਹਾਰਨ ਦੇ ਬਾਅਦ ਸਮੂੱਚੀ ਉੱਥੋਂ ਦੀ ਸਰਕਾਰ ਨੇ ਪੰਜਾਬ ਵਿੱਚ ਆ ਕੇ ਕਬਜ਼ਾ ਕਰ ਲਿਆ ਤੇ ਅਸਲੀ ਸੀਮਿੰਿਸਟਰ ਅਸਲੀ ਸਾਰਾ ਕੁਝ ਉਹਨਾਂ ਨੇ ਕੰਟਰੋਲ ਕਰ ਲਿਆ ਮੁਨੀਸ਼ ਸੋਡਿਆ ਤੇ ਜੇ ਜਿਹੜੇ ਮਨਿਸਟਰ ਸੀ ਜਿਹੜੇ ਉੱਥੇ ਜੇਲ੍ਹਾਂ ਸੀ ਕਰਪਸ਼ਨ ਦੇ ਕੇਸ ਸੀ ਉਹਨਾਂ ਨੂੰ ਪੰਜਾਬ ਸੰਭਾਲਤਾ ਡੀਫੈਕਟੋ ਕੇਜਰੀਵਾਲ ਦੇ ਹੁਕਮ ਹੁੰ ਚੱਲਣ ਲੱਗ ਗਿਆ ਜਿਹੜੀ ਅੱਜ ਮੈਂ ਗੱਲ ਕਰਨ ਲੱਗਾ ਆ ਆ ਗੱਲ ਹੈ ਕਿ ਇਹਨਾਂ ਨੇ ਕੇਜਰੀਵਾਲ ਤੇ ਸੋਡਿਆ ਤੇ ਜੈਨ ਤੇ ਇਹਨਾਂ ਦੀ ਟੀਮ ਨੇ ਫੈਸਲਾ ਕਰ ਲਿਆ ਕਿ ਸਾਡਾ 1.5 ਸਾਲ ਰਹਿ ਗਿਆ ਅਸੀਂ ਵੱਧ ਤੋਂ ਵੱਧ ਪੈਸਾ ਹੁਣ ਇੱਥੋਂ ਇਕੱਠਾ ਕਰੀਏ ਜੋ ਇਹਨਾਂ ਕੋਲੇ ਮਨ ਚਾਉਂਦਾ ਧਾਂਦਲੀਆਂ ਕਰਨ ਦੀ ਸਕੀਮਾਂ 24 ਘੰਟੇ ਬੰਦੀਆਂ ਹੁਣ ਜਿਹੜਾ ਸਭ ਤੋਂ ਵੱਡੀ ਗੱਲ ਜਿਹੜੀ ਵੱਡੀ ਧਾਂਦਲੀ ਜੇ ਕਰਨ ਲੱਗੇ ਹੈ ਇੱਕ ਸਕੀਮ ਬਣਾਈ ਹੈ ਕਿ ਜਿਹੜੀ ਜ਼ਮੀਨ ਲੁਧਿਆਣੇ ਦੇ ਨਾਲ ਤਕਰੀਬਨ 24000 ਇੱਕੜ ਜ਼ਮੀਨ ਨੂੰ ਅਕਵਾਇਰ ਕਰਨ ਦਾ ਪਲਾਨ ਬਣਾ ਲਿਆ ਪਲਾਨ ਕੀ ਹੈ ਆ ਇਹਨਾਂ ਨੇ ਇੰਟਰਨਲ ਹੀ ਮੈਂ ਸਾਰੇ ਅਫਸਰਾਂ ਨੇ ਮੈਨੂੰ ਦੱਸਿਆ ਤੇ ਮੈਨੂੰ ਆਪਣੇ ਸੋਰਸ ਦੇ ਦੱਸਿਆ ਇਹਨਾਂ ਨੇ ਕੀ ਕਰਨਾ ਹੈ ਚਾਰੋਂ ਤਰਫ ਲੁਧਿਆਣੇ ਦੇ ਚਾਰੋਂ ਤਰਫ ਲੁਧਿਆਣੇ ਦੇ ਇਹਨਾਂ ਨੇ ਐਕਵਾਇਜ਼ੀਸ਼ਨ ਦਾ ਨੋਟਿਸ ਦੇ ਦੇਣਾ ਹੈ ਐਕਵਾਇਜ਼ੀਸ਼ਨ ਦਾ ਨੋਟਿਸ ਦਾ ਮਤਲਬ ਹੈ ਕਿ ਉੱਥੇ ਰਜਿਸਟਰੀਆਂ ਬੰਦ ਹੋ ਜਾਣਗੀਆਂ ਕਿਸਾਨ ਜਾਂ ਵਪਾਰੀ ਜਿੰਦੀ ਵੀ ਕੋ ਜਮੀਨ ਹੈ ਜਿਹਨੇ ਕੋ ਇਨਵੈਸਟਮੈਂਟ ਵਾਸਤੇ ਲਈਤੀ ਹੈ ਉਹ ਅੱਗੇ ਵੇਚ ਨਹੀਂ ਸਕਣਗੇ ਕਿਉਂਕਿ ਉਹ ਲੈਂਡ ਅੰਡਰ ਐਕ acquisition ਹੋ ਜਾਊਗਾ ਫਿਰ ਇਹਨਾਂ ਨੇ ਪਲਾਨ ਕੀ ਕੀਤਾ ਐਕਵਾਇਰ ਇਹਨਾਂ ਨੇ ਕਰਨੀ ਨਹੀਂ ਇਹਨੇ ਪਲਾਨ ਕੀ ਕੀਤਾ ਇਹਨਾਂ ਨੇ ਜਿੰਨਾ ਜਿੰਨਾ ਦੀਆਂ ਜ਼ਮੀਨਾਂ ਨੂੰ ਉਹਨਾਂ ਨੂੰ ਅਪਰੋਚ ਕਰ ਲਿਆ ਕਿ ਤੁਸੀਂ ਬੈਕ ਡੇਟ ਤੇ ਉਹਨਾਂ ਤੋਂ ਐਪਲੀਕੇਸ਼ਨ ਲੈ ਰਿਆ ਸੀਐਲਯੂ ਵਾਸਤੇ ਕਿ ਸਾਡੀ ਮੇਰੇ ਕੋਲ 70 ਕਿੱਲੇ ਹੈ ਜੀ ਮੇਰੀ ਸੀਐਲਯੂ ਕਰਾ ਦਿਓ ਜਿਹਦੀ ਕਹ ਦੂਜੀ ਕੋਈ 100 ਕਿੱਲਾ ਹੈ ਕਿਸੇ ਦਾ 400 ਕਿੱਲਾ ਹੈ ਇਹਨਾਂ ਨੇ 1 ਕਰੋੜ ਰੁਪਇਆ ਕਿੱਲੇ ਦਾ ਰੇਟ ਰੱਖ ਲਿਆ ਜਿਹਦੇ 100 ਕਿੱਲਾ ਹੈ 100 ਕਰੋੜ ਰੁਪਇਆ ਦਿਓ ਤੇ ਤੁਸੋਂ ਸਾਸੀ ਤੁਹਾਨੂੰ ਲੈਂਡ ਐਕਵੀਜ਼ਿਸ਼ਨ ਜੋ ਕਰਨਾਗੇ ਕੀ ਕਹਿਣਗੇ ਕੀ ਜੀ ਅਸੀਂ ਇੱਥੇ ਡਿਵੈਲਪ ਕਰਨਾ ਸੀ ਕਿਉਂਕਿ ਆ ਲੋਕਾਂ ਨੇ ਪਹਿਲੇ ਹੀ ਸੀਐਲਯੂ ਉੱਤੇ ਅਪਲਾਈ ਕੀਤਾ ਹੈ ਤੇ ਐਸ ਕਰਕੇ ਅਸੀਂ ਇਹਨਾਂ ਨੂੰ ਅਸੀਂ ਐਗਜ਼ੈਮਟ ਕਰਨਾ ਹੈ ਏਮ ਪੈਸਾ ਲੈ ਕੇ 1 ਕਰੋੜ ਰੁਪਇਆ ਲੈ ਕੇ ਆਈ ਸਕੀਮ ਹੁਣ ਇਹਨਾਂ ਨੇ ਬਠਿੰਡੇ ਵੀ ਸ਼ੁਰੂ ਪਲਾਨ ਦੀ ਸ਼ੁਰੂ ਕਰਤੀ ਉੱਤੇ ਟੀਮਾਂ ਲਾਤੀਆਂ ਉੱਥੇ ਵੀ ਮਲਾ ਦਾ 10000 ਤਕਰੀਬਨ ਇਹਨਾਂ ਨੇ ਪੰਜਾਬ ਦੇ ਚਾਰੋਂ ਸ਼ਹਿਰਾਂ ਦੇ ਆਚਾਰੋ ਤਰਫ ਜਿੰਨੀ ਲੈਂਡ ਹੈ ਇੰਨਾ ਦਾ ਪਲਾਨ ਹੈ ਕਿ ਸਾਰਿਆਂ ਤੇ ਐਕ acquisition ਨੋਟਿਸ ਬਣਾਈ ਜਾਣ ਉਹਦੇ ਬਾਅਦ ਬਿਲਡਰਾਂ ਤੋਂ ਕਿਸਾਨਾਂ ਤੋਂ ਵਪਾਰੀਆਂ ਤੋਂ ਕਰੋੜ ਕਰੋੜ ਕਿਉਂਗੇ ਨੂੰ ਪਤਾ ਹੈ ਕਿ ਸਾਡੀ ਸਰਕਾਰ ਹੁਣ 1.5 ਸਾਲ ਰਹੀ ਹੈ ਮੈਂ ਅੱਜ ਕਹਿਣਾ ਚਾਹਣਾ ਕਿਉਂਕਿ ਮੈਨੂੰ ਬਹੁਤ ਕਿਸਾਨਾਂ ਨੇ ਲੋਕਾਂ ਨੇ ਆਮ ਵਪਾਰੀਆਂ ਨੇ ਬਹੁਤ ਟੀਲਫੋਨ ਪਿਛਲੇ ਦਿਨਾਂ ਚ ਮੇਰੇ ਕੋਲੇ ਆਇਆ ਹੈ ਕਿ ਸਾਡੇ ਨਾਲ ਬਹੁਤ ਵੱਡਾ ਧੱਕਾ ਕਰਨ ਲੱਗੇ ਆ ਪੰਜਾਬ ਨੂੰ ਲੁੱਟਣ ਤੇ ਲੱਗਿਆ ਤੇ ਸਾਨੂੰ ਕਈ ਵਪਾਰੀਆਂ ਨੇ ਕਈ ਲੋਕਾਂ ਨੇ ਮੈਨੂੰ ਕਿਹਾ ਕਿ ਸਾਥੋਂ ਕਰੋੜ ਰੁਪਏ ਕਿਲਾ ਮੰਗਣ ਵੀ ਲੱਗੇ ਆ ਕਿ ਜੇ ਤੁਸੀਂ ਆਪਣਾ ਬਚਾਉਣਾ ਮੈਂ ਇੱਕ ਅਫਸਰ ਸਬੰਨ ਨੂੰ ਕਹਿਣਾ ਚਾਹਣਾ ਆ ਆਮ ਆਦਮੀ ਪਾਰਟੀ ਥੋਥੋਂ ਧਾਂਦ ਲੀਆਂ ਖਲਾਰੀ ਹੈ ਮੈਂ ਬੇਨਤੀ ਕਰਦਾ ਅਫਸਰ ਸਬੰਨ ਨੂੰ ਆਪਣੀ ਨੌਕਰੀ ਖਤਰੇ 'ਚ ਨਾ ਲੈ ਕੇ ਆਓ ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਇਹਨਾਂ ਦੇ ਕਹਿਣ ਤੇ ਤੁਸੀਂ ਫੈਸਲੇ ਕਰੀ ਜਾਂਦੇ ਹੋ ਇਲੀਗਲ ਫੈਸਲੇ ਹੋਈ ਜਾਂਦੇ ਆ ਤੁਸੀਂ ਹੈਰਾਨ ਰਹਿ ਜਾਓਗੇ ਪੰਜਾਬ ਭਵਨ 'ਚ ਜੇ ਸਤਿੰਦਰ ਜੈਨ ਸਸੋੜੀਆ ਆਪ ਮੀਟਿੰਗ ਕਰਦੇ ਆ ਤੇ ਸਾਰੇ ਮਨਿਸਟਰ ਤੇ ਸੈਕਟਰੀ ਉੱਥੇ ਹੁੰਦੇ ਆ ਮੈਂ ਇਹਨਾਂ ਨੂੰ ਇੱਕ ਗੱਲ ਕਹਿਣਾ ਚਾਹਣਾ ਹਰ ਅਫਸਰ ਦੀ ਜਦੋਂ ਉਹ ਜੁਆਇਨ ਕਰਦਾ ਹੈ ਓਥ ਆਫ ਸੀਕਰਸੀ ਹੁੰਦੀ ਹੈ ਹਰ ਮਨਿਸਟਰ ਦੀ ਓਥ ਆਫ ਸੀਕਰਸੀ ਹੈ ਜਦੋਂ ਆਪਾਂ ਸੌਂਖ ਹੈ ਨੇ ਆ ਜੇ ਮਨਿਸਟਰ ਹੋਗੀ ਗਵਰਨਰ ਤੋਂ ਓਥ ਆਫ ਸੀਕਰਸੀ ਲੈਣੇ ਦਾ ਮਤਲਬ ਕੀ ਹੈ ਕਿ ਸਰਕਾਰ ਦੇ ਫੈਸਲੇ ਬਾਹਰ ਕਿਸੇ ਨੂੰ ਦੱਸਣੇ ਕਰਨ ਤੋਂ ਪਹਿਲੇ ਪਰ ਆ ਮੀਟਿੰਗ ਹੈ ਸੰਸਦਿਆ ਲੈ ਕਿਹ ਸਕਪੈਸਿਟੀ ਵਿੱਚ ਸੰਸਦਿਆ ਕਿਸ ਕਪੈਸਿਟੀ ਵਿੱਚ ਜੈਨ ਇਹਨਾਂ ਨੂੰ ਮਨਿਸਟਰਾਂ ਵਾਂਗੂ ਪੰਜ-ਪੰਜ ਮਨਿਸਟਰੀਆਂ ਵੰਡ ਦਿੱਤੀਆਂ ਇਹਨਾਂ ਨੂੰ ਘਰ ਦੇ ਦਿੱਤੇ ਆ ਸਾਰੀ ਸਮੂਚੀ ਸਰਕਾਰ ਦਿੱਲੀ ਦੀ ਜਿਹੜਾ ਉਹਨਾਂ ਦਾ ਜਿਹੜਾ ਹੈਗਾ ਪੀਏ ਵਿਪਲ ਵਿਪਲ ਕੁਮਾਰ ਉਹ ਦਾ ਚੀਫ ਮਨਿਸਟਰ ਨੱਲਾਤਾ ਜੀ ਨੇ ਉੱਥੇ ਇੱਕ ਲੜਕੀ ਲੇਡੀ ਐਮਪੀ ਨਾਲ ਬੁਰਾ سلوਕ ਕੀਤਾ ਸੀ ਕੇਸ ਰਜਿਸਟਰ ਹੋਇਆ ਸੀ ਉਹਨੂੰ ਇੱਥੇ ਡਵਾਈਸ ਲਾਤਾ ਜਿੰਨੀਆਂ ਕਾਰਪੋਰੇਸ਼ਨਾਂ ਸਾਰਿਆਂ ਤੇ ਜਿੰਨੇ ਚੇਅਰਮੈਨ ਐ ਬਾਹਰ ਦੇ ਆ ਗਏ ਰੈਰਾ ਵਰਗੀ ਆਰਗੇਨਾਈਜੇਸ਼ਨ ਜਿਹੜੀ ਬਿਲਡਰਾਂ ਨੂੰ ਦੇ ਕੰਟਰੋਲ ਵਾਸਤੇ ਇੱਕ ਸੰਸਥਾ ਬਣੀ ਐ ਬਾਹਰੋਂ ਦਿੱਲੀੋਂ ਲਾਤੇ ਕਿਉਂ ਲਾਏ ਕਿਹਨ ਜਿਹੜੇ ਚੇਅਰਮੈਨ ਲੱਗਦੇ ਆ ਉਹਨਾਂ ਨੂੰ ਕਲੀਅਰ ਇਨਸਟਰਕਸ਼ਨ ਦੈ ਇੰਨਾ ਪੈਸਾ ਇਕੱਠਾ ਕਰਕੇ ਆਉਣਾ ਹੈ ਬੜੇ ਦੁੱਖ ਨਾਲ ਕਹਿਣਾ ਪੈਂਦਾ ਮੈਂ ਅੱਜ ਤੱਕ ਆਜ਼ਾਦੀ ਦੇ ਬਾਅਦ ਕਿਸੇ ਸੂਬੇ ਦੀ ਹਾਲਾਤ ਐਜੀ ਮਾੜੀ ਨਹੀਂ ਦੇਖੀ ਜਿਵੇਂ ਆਮ ਆਦਮੀ ਪਾਰਟੀ ਦੇ ਕੇਜਰੀਵਾਲ ਤੇ ਉਹਦੇ ਜਿਹੜੇ ਜਿੰਨੇ ਵੀ ਉਹਦੇ ਸਾਥੀ ਐ ਉਹਨਾਂ ਨੇ ਪੰਜਾਬ ਨੂੰ ਇੱਕ ਲੁੱਟਣ ਦਾ ਜਰੀਆ ਬਣਾ ਲਿਆ ਸੋ ਮੈਂ ਕਲੀਅਰ ਕਰਨਾ ਚਾਹਣਾ ਆ ਜਿਹੜੀ ਜ਼ਮੀਨ ਆ ਕਿਸਾਨਾਂ ਦੀ ਜ਼ਮੀਨ ਐ ਬਗੈਰ ਕਿਸਾਨਾਂ ਤੋਂ ਅਪਰੂਵਲ ਐ ਆ ਜ਼ਮੀਨ ਅਸੀਂ ਐਕਵਾਇਰ ਨਹੀਂ ਹੋਣ ਦੇਵਾਂਗੇ ਕੁਝ ਮਰਜ਼ੀ ਕਰਨਾ ਪਏ ਐਜੀਟੇਸ਼ਨ ਕਰਨੀ ਪਏ ਹਰ ਹੀਲਾ ਕਰਨੇ ਪੰਜਾਬ ਦੀ ਲੁੱਟ ਅਕਾਲੀ ਦਲ ਨਹੀਂ ਹੋਂਦ ਦਊਗਾ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਵਾਰਿਸ ਪਾਰਟੀ ਹੈ ਸਾਡੀ ਜਮਵਰੀ ਹੈ ਭਾਵੇਂ ਕਾਂਗਰਸ ਹੈ ਭਾਵੇਂ ਆਮ ਆਦਮੀ ਪਾਰਟੀ ਹੈ ਭਾਵੇਂ ਦੂਜੀਆਂ ਪਾਰਟੀਆਂ ਇਹਨਾਂ ਦੀ ਕੋਈ ਜਮਵਰੀ ਨਹੀਂ ਆ ਤਾਂ ਇੱਥੇ ਆਉਂਦੇ ਐ ਇੱਕ ਸੂਬਾ ਸਮਝ ਕੇ ਆਉਂਦੇ ਐ ਕਿ ਇੱਕ ਸਟੇਟ ਤੇ ਅਸੀਂ ਕਬਜ਼ਾ ਕੀਤਾ ਸਾਡੇ ਵਾਸਤੇ ਆ ਸਟੇਟ ਨਹੀਂ ਹੈ ਸਾਡੇ ਵਾਸਤੇ ਆ ਘਰ ਹੈ ਤੋ ਐਸ ਕਰਕੇ ਮੈਂ ਅੱਜ ਅਫਸਰ ਸਹਿਬਾਨ ਨੂੰ ਬੇਨਤੀ ਕਰਨਾ ਚਾਹਣਾ ਹੈ ਕਿ ਇਸ ਆ ਜਿਹੜੀ ਸਾਲ ਡੇਢ ਸਾਲ ਰਹਿ ਗਿਆ ਬਾਅਦ ਆ ਸਾਰੀਆਂ ਇਸ ਫੈਸਲੇ ਜਿਹੜੇ ਗਲਤ ਤੁਹ ਤੋਂ ਕਰਾਈ ਜਾਂਦੇ ਆ ਆ ਸਾਰੇ ਗਲਤ ਫੈਸਲੇ ਭੁਗਤਨੇ ਤੁਹਾਨੂੰ ਪੈਣੇ ਆ ਇਹਨਾਂ ਨੇ ਤਾਂ ਭੁਗ ਇਹਨਾਂ ਨੂੰ ਤਾਂ ਭੁਗਤਨੇ ਪੈਣੇ ਹੀ ਪੈਣੇ ਆ ਪਰ ਅਫਸਰਾਂ ਨੂੰ ਵੀ ਭੁਗਤਨੇ ਪੈਣੇ ਆ ਇਸ ਕਰਕੇ ਆ ਗਲਤ ਫੈਸਲੇ ਜਿਹੜੇ ਕਰਾਰੇ ਆ ਕਰਨੇ ਬੰਦ ਕਰ ਦਿਓ ਕੋਈ ਧੱਕਾ ਨਾ ਕਰੋ ਕਿਉਂਕਿ ਸਾਰੀਆਂ ਇਨਕੁਆਰੀਆਂ ਖੁੱਲ ਗਈਆਂ ਸਾਰੇ ਤੇ ਇਨਵੈਸਟੀਗੇਸ਼ਨ ਹੋਣਗੇ ਸਾਰਿਆਂ ਤੇ ਵਿਜੀਲੈਂਸ ਤੇ ਦੂਜੇ ਡਿਪਾਰਟਮੈਂਟ ਸਾਰੀ ਇਨਵੈਸਟੀਗੇਸ਼ਨ ਕਰ ਰਿਹਾ ਜਿਸ ਤਰੀਕੇ ਨਾਲ ਲੱਗੇ ਸੱਕਾ ਹੀ ਵੱਡੇ ਵੱਡੇ ਪ੍ਰੂਫ ਸਾਡੇ ਕੋਲੇ ਆ ਗਏ ਆ ਜਿਸ ਤਰੀਕੇ ਨਾਲ ਕਰ ਰਿਹਾ ਤੋਂ ਐਸ ਕਰਕੇ ਮੈਂ ਅੱਜ ਸਾਰੇ ਕਿਸਾਨ ਭਰਾਵਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਲੋਕਾਂ ਨੂੰ ਪਸ਼ਵਾਸ ਦਿਵਾਉਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੁਹਾਡੇ ਨਾਲ ਖੜਾ ਹੈ ਤੇ ਹਰ ਕਿਸਮ ਦੀ ਜੋ ਐਜੀਟੇਸ਼ਨ ਕਰਨੀ ਪਏ ਜੋ ਕਿਸਾਂ ਦੇ ਕੋਰਟ ਜਾਣਾ ਪਏ ਕਿਤੇ ਵੀ ਕਰਨਾ ਪਏ ਅਸੀਂ ਪੰਜਾਬ ਦੇ ਨਾਲ ੱਤਕਾ ਨਹੀਂ ਹੋਂਦਾਂ ਕਿ ਪੰਜਾਬ ਦੇ ਕਿਸਾਨੀ ਨਾਲ ਪੰਜਾਬ ਦੇ ਵਪਾਰੀਆਂ ਨਾਲ ਪੰਜਾਬ ਦੇ ਲੋਕਾਂ ਨਾਲ ੱਤਕਾ ਨਹੀਂ ਹੋਂਦਾਂਗੇ ਅਮਾਥੋਂ ਅੱਜ ਅੱਜ ਮੈਂ ਕਹਿਣਾ ਆ ਤੇ ਨਾਲੇ ਵਰਨਿੰਗ ਵੀ ਦੇ ਰਿਹਾ ਸੈਂਟਰ ਪੰਜਾਬ ਸਰਕਾਰ ਨੂੰ ਤੇ ਅਫਸਰਾਂ ਨੂੰ ਤੇ ਦੂਜਿਆਂ ਨੂੰ ਤੁਸੀਂ ਇਹ ਗਲਤ ਕੰਮ ਕਰਨਾ ਬੰਦ ਕਰ ਦਿਓ ਨਹੀਂ ਤਾਂ ਤੁਸੀਂ ਸਾਰੇ ਜੇਲਾਂ 'ਚ ਹੋਵੋਗੇ ਆ ਜਿੰਨਾ ਲੁੱਟਿਆ ਪੈਸਾ ਬਾਹਰ ਨਹੀਂ ਜਾਣ ਦੇਵਾਂਗੇ ਤੁਹਾਡਾ ਸਰ ਚੇਅਰਮੈਨ ਨੂੰ ਲੈ ਕੇ ਤੁਸੀਂ ਕਹਿ ਰਹੇ ਸੀ ਚੇਅਰਮੈਨ ਦੇ ਪਿੱਛੇ ਕੀ ਰੀਜ਼ਨ ਕੀ ਲੱਗਿਆ ਆ ਸਾਰੇ ਚੇਅਰਮੈਨ ਇਹਨਾਂ ਨੇ ਆਪਣੇ ਦਿੱਲੀ ਤੋਂ ਚਿਹਤੇ ਲਾਏ ਆ ਪੋਲੂਸ਼ਨ ਬੋਰਡ ਲੈ ਲੋ ਰੇਰਾ ਲਾ ਲੋ ਕਿਉਂ ਲਾਏ ਆ ਸਾਰੇ ਜਿੱਥੇ ਮਨੀ ਕਲੈਕਸ਼ਨ ਸਿੱਧਾ ਟਾਰਗੇਟ ਦਿੱਤਾ ਹੈ ਹੈਵੀ ਇੰਡਸਟਰੀ ਹੈਵੀ ਇੰਡਸਟਰੀ ਦਾ ਲਾਤਾ ਸਾਰੇ ਟਾਰਗੇਟ ਦਿੱਤੇ ਤੁਸੀਂ ਸਾਨੂੰ ਇੰਨਾ ਪੈਸਾ ਇਕੱਠਾ ਕਰਕੇ ਦੇਣਾ ਆ ਜਿਹੜੇ ਮੀਟਿੰਗ ਕੀਤੀ ਹੈ ਸਸੋੜੀਆਂ ਨੇ ਆਪਣੇ ਜੈਨ ਮੈਂ ਆ ਰੀਅਲ ਏਸਟੇਟ ਵਾਲੇ ਨੇ ਕੀਤੀ ਹੈ ਅਫਸਰਾਂ ਦੀ ਉਹ ਹੁੰਦਾ ਕੌਣਾ ਕਰਨ ਵਾਸਤੇ ਟੀਮ ਮਿਨਿਸਟਰ ਕਰ ਸਕਦਾ ਹੈ ਮਿਨਿਸਟਰ ਕਰ ਸਕਦਾ ਹੈ ਮਨਿਸਟਰਤਾ ਸੀ ਮਨਿਸਟਰ ਤੁੰਤਾ ਬੁਲਾਉਂਦੇ ਹੀ ਨਹੀਂ ਹੁਣ ਤੁਸੇ ਫੋਟੋਗ੍ਰਾਫੀ ਆ ਗਈਆਂ ਤੁਹਾਡੇ ਸਾਹਮਣੇ ਫੋਟੋਗ੍ਰਾਫੀ ਆ ਗਈਆਂ ਕੀ ਹੁਣ ਕਿਉਂਕਿ ਹੁਣ ਇਹਨਾਂ ਦਾ ਕਲੀਅਰਟੀ ਬੜੀ ਕਲੀਅਰ ਹੈ ਕਿ ਅਸੀਂ ਇੱਥੋਂ ਪੈਸਾ ਇਕੱਠਾ ਕਰਨਾ ਹੈ ਤੇ ਪੰਜਾਬ ਨੂੰ ਜਵੇਂ ਅੰਗਰੇਜ਼ਾਂ ਨੇ ਆਪਣੇ ਦੇਸ਼ ਨੂੰ ਲੁੱਟਣ ਵਾਸਤੇ ਆਏ ਸੀ ਕੋਈ ਤਰੀਕਾ ਇਹਨਾਂ ਨੇ ਪਣਾ ਲਿਆ ਪਰ ਅਕਾਲੀ ਦਲ ਨਹੀਂ ਹੋਣ ਦਊਗਾ ਕੁਛ ਮਰਜ਼ੀ ਕੁਰਬਾਨੀ ਦੇਣੀ ਪਏ ਕਿਹੜੇ ਮਤਲਬ ਕਿ ਕਿਸਾਨਾਂ ਦੇ ਮੈਂ ਨਹੀਂ ਮੇਰੇ ਕੋਲੇ ਕਈ ਪਿੰਡਾਂ ਵਾਲੇ ਲੋਕ ਆਇਆ ਮੈਂ ਉਹਨਾਂ ਨੂੰ ਮਿਲ ਵੀ ਜਾਊਂਗਾ ਸ਼ਾਮ ਨੂੰ ਮੈਂ ਜਾਣਾ ਮਿਲ ਰਿਹਾ ਤੇ ਇੱਕ ਪਿੰਡ ਹੈ ਇਸੇ ਵਾਲਾ ਹਾਂ ਤੇ ਕਈ ਹੈ ਪਰ ਜਿਵੇਂ ਨੇ ਲਗਾਤਾਰ ਮੇਰੇ ਇਨ ਟੱਚ ਹੈ ਅਸੀਂ ਉਹਨਾਂ ਨੂੰ ਸ਼ੋਰ ਕੀਤਾ ਕਿ ਅਸੀਂ ਕਿਸੇ ਹਾਲਤ ਪੂਰਾ ਅਕਾਲੀ ਦਲ ਪੂਰੀ ਕਾਲੀ ਦਲ ਦੀ ਲੀਡਰਸ਼ਿਪ ਕੋਲੇ ਵਰਕਰ ਪੰਜਾਬ ਦੇ ਲੋਕਾਂ ਨਾਲ ਖੜੇ ਹੈ ਕਿਸੇ ਹਾਲਤ ਆ ਤੱਕਾ ਨਹੀਂ ਹੋਣ ਦੇਵਾਂਗੇ ਖ਼ਬਰਾਂ ਸਿਰਫ ਲੁਧਿਆਣਾ ਦੀ ਜਮੀਨ ਹੈ ਕਿ ਪਹੋਰ ਵੀ ਕੋਈ ਸੂਚਨਾ ਕੀ ਬਾਰ ਮਾਥ ਨੂੰ ਕਹਿਆ ਲੁਧਿਆਣੇ ਦੀ ਦੋ ਆਫੀਸ਼ੀਅਲ ਕਰਤੀ ਜਲੰਧਰ ਤਿਆਰੀ ਹੋ ਗਈ ਅੰਮ੍ਰਿਤਸਰ ਤਿਆਰੀ ਹੋ ਗਈ ਬਠਿੰਡੇ ਤਿਆਰੀ ਹੋ ਗਈ ਪਟਿਆਲੇ ਹੋ ਗਈ ਮੁਹਾਲੀ ਤੁਸੀਂ ਹੈਰਾਨ ਰਹੇ ਜੋ ਕਹਿੰਦੇ ਅਸੀਂ ਡਿਵੈਲਪ ਕਰਨੀ ਹੈ 6000 ਕਿਲਾ ਮੁਹਾਲੀ ਪਿਆ ਹੈ ਹਲੇ ਤੱਕ ਡਿਵੈਲਪ ਨਹੀਂ ਹੋਇਆ ਪਿਛਲੀ ਕਾਂਗਰਸ ਸਰਕਾਰ ਨੇ 1400 ਕਿਲਾ ਐਕਵਾਇਰ ਕੀਤਾ ਸੀ ਇੱਕ ਇੱਟ ਨਹੀਂ ਲੱਗੀ ਇੱਥੇ 2500 25000 ਕਿਲਾ ਕਿਵੇਂ ਕਰੋਗੇ ਸੜਕ ਕਹਿੰਦੇ ਕੋ ਸਾਡੇ ਕੋਲ ਸਾਡੇ ਕੋਲੇ ਪੈਨਸ਼ਨ ਦੇਣ ਨੂੰ ਕਹਿੰਦਾ ਪੈਸਾ ਹੈ ਨਹੀਂ 1000 ਰੁਪਏ ਦੇਣ ਵਾਸਤੇ ਕਹਿੰਦਾ ਪੈਸਾ ਹੈ ਨਹੀਂ ਤੇ 25000 ਕਿਲਾ ਐਕਵਾਇਰ ਕਰਨਾ ਤੁਸੀਂ ਕਿੱਥੋਂ ਆਊਗਾ ਪੈਸਾ ਆ ਕੱਲਾ ਡਰੋਨ ਦਾ ਸਿਸਟਮ ਕਿ ਜਿਹਦਾ ਨਾਂ ਆ ਗਿਆ ਇੱਕ ਵਾਰ ਨੋਟੀਫਿਕੇਸ਼ਨ ਹੋ ਗਈ ਉਹਦੇ ਮਗਰ ਇੱਥੇ ਰਜਿਸਟਰੀਆਂ ਬੰਦ ਜਿਹਦੇ ਕੋਲੇ ਕੋਈ ਪਲਾਟ ਹੈ ਕਿਸੇ ਕੋਲ ਜ਼ਮੀਨ ਹੈ ਉਹ ਅੱਗੇ ਵੇਚ ਨਹੀਂ ਸਕੂਗਾ ਉਹਦੇ ਨਾਲ ਜਿਹਨੂੰ ਜਿਹਨੂੰ ਪੈਸੇ ਦੇਊਗਾ ਉਹਨੂੰ ਰੀਲீஸ் ਕਰੀ ਜਾਵਾਂਗੇ ਆਤ ਅਨਾਂ ਦੀ ਗੇਮਪਲੈਨ ਹੈ ਜਿਹੜੀ ਅਸੀਂ ਨਹੀਂ ਹੋਣ ਦੇਵਾਂਗੇ ਸਿਕਿਟੀ ਕਮਿਸ਼ਨ ਸਿਕਿਟੀ ਕਮਿਸ਼ਨ ਵੱਲੋਂ ਆਪਣੇ ਪਤਾ ਨਹੀਂ ਬਹੁਤ ਜ਼ਿਆਦਾ ਜਿਹੜਾ ਮਾਮਲਾ ਹੈਗਾ ਫੌਜ ਦੇ ਆਪਸ਼ਨ ਸਾਡੇ ਆਖੇ ਦਰਵਾਜ਼ੇ ਉੱਤੇ ਟੱਕ ਹੋਣਾ ਸੀਗਾ ਤਾਂ ਕਾफी ਚਰਚਾ ਹੋ ਰਹੀ ਉਹ ਸਾਡਾ ਨਕਾਦਰ ਜਿੱਦਾਂ ਆ ਗਿਆ ਮਦਰਾ ਐਡਾ ਬੜਾ ਮਤਭੇਦ ਲੱਗ ਰਿਹਾ ਦੇਖੋ ਮੈਂ ਪਹਿਲੇ ਤਾਂ ਮੈਂ ਦੇਸ਼ ਦੀ ਫੌਜ ਨਾਲ ਨੇ ਬਹੁਤ ਵੱਡਾ ਬਚਾ ਪੰਜਾਬ ਦਾ ਕੀਤਾ ਤੁਸੀਂ ਜੇ ਆ ਲੜਾਈ ਨੂੰ ਦੇਖੋ ਜੇ 100 ਡਰੋਨ ਬਾਹਰੋਂ ਆਏ ਐ एग्जांपल ਦੇ ਰਿਹਾ ਹਾਂ 60% ਹਮਲਾ ਇਕੱਲਾ ਪੰਜਾਬ ਸੀ ਜਿੰਨਾ ਅਟੈਕ ਸੀ ਸਾਰਾ ਪੰਜਾਬ ਤੇ ਸਾਰਾ ਛੇੜਿਕ ਤੇ ਤੇ ਆਪਾਂ ਨੂੰ ਮੈਂ ਮੈਂ ਪਹਿਲੇ ਵੀ ਵਧਾਈ ਦਿੱਤੀ ਸੀ ਪ੍ਰਧਾਨ ਮੰਤਰੀ ਜੀ ਨੂੰ ਤੇ ਮੈਂ ਵਾਜ ਫੌਜ ਨੂੰ ਵੀ ਕਿਹਾ ਸੀ ਕਿ ਤੁਸੀਂ ਜਿਹੜਾ ਜਿਸ ਸਿਸਟਮ ਨਾਲ ਉਹਨਾਂ ਨੇ ਇੱਕ ਦੀ ਹਮਲੇ ਕੀਤੇ ਐ ਆਹ ਤਾਂ ਆਪਣੇ ਕੋਲੇ ਜਿਹੜਾ ਸਿਸਟਮ ਆਪਾਂ S400 ਤੇ ਦੂਜੀਆਂ ਡਿਫੈਂਸ ਸਿਸਟਮ ਹੈ ਉਹ ਆਪਾਂ ਨੂੰ ਨਹੀਂ ਤਾਂ ਤੁਸੀਂ ਦੇਖ ਲਓ ਕਿੰਨਾ ਵੱਡਾ ਨੁਕਸਾਨ ਆਉਂਦਾ ਸੀ ਇਹ ਹਰ ਰੋਜ਼ ਤਿੰਨ ਤਿੰਨ ਸੌ ਡਰੋਨ ਆਉਂਦੇ ਸੀ ਇੱਥੇ ਬੰਬ ਕਰਨ ਵਾਸਤੇ ਸਾਰਿਆਂ ਨੂੰ ਬਚਾਇਆ ਤੇ ਜਦੋਂ ਉਹ ਅੱਜ ਮਤਲਬ ਆਪਣੇ ਖਾਲਸਾ ਨੇ ਜਿੱਤੇ ਆ ਮਤਲਬ ਅੱਜ ਦੇ ਖਾਲਸਾ ਵੀ ਮੋਟੇ ਹੋਏ ਫੁੱਟ ਕੋ ਦੇ ਆ ਮੈਨੂੰ ਪਤਾ ਨਹੀਂ ਉਹਨਾਂ ਨੇ ਕੀ ਕਿਹਾ ਪਰ ਮੈਂ ਇਹ ਗੱਲ ਮੈਂ ਕਿਉਂਕਿ ਮੈਂ ਆ ਬਾਹਰ ਹੋਇਆ ਹਾਂ ਉਹ ਐਸਜੀਪੀਸੀ ਉਹ ਐਸਜੀਪੀਸੀ ਪ੍ਰਧਾਨ ਉਹ ਦੱਸ ਸਕਦੇ ਕਿਉਂਕਿ ਫਿਜ਼ੀਕਲ ਪਰ ਮੈਂ ਇਹ ਨਾ ਕਹਿਣਾ ਚਾਹਣਾ ਹੈ ਗਵਰਨਮੈਂਟ ਆਫ ਇੰਡੀਅਨ ਆਰਮੀ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਇੰਡੀਅਨ ਆਰਮੀ ਨੇ ਪੰਜਾਬ ਨੂੰ ਨਹੀਂ ਇਕੱਲੇ ਦੇਸ਼ ਨੂੰ ਤਾਂ ਬਚਾਇਆ ਬਜਾ ਪੰਜਾਬ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਣ ਤੋਂ ਪੰਜਾਬੀਆਂ ਨੂੰ ਬਚਾਇਆ ਜੀ ਜੀ ਵਿਧਾਨ ਸਭਾ ਚੋਣਾਂ ਨੂੰ ਨਾ 1.5 ਸਾਲ ਦਾ ਸਮਾਂ ਰਹਿ ਗਿਆ ਕਿਹੇ ਹਮਖਿਆਲੀ ਪਾਰਟੀਆਂ ਦੇ ਅਕਾਲੀ ਦਲ ਦਾ ਕੋਈ ਚੱਲ ਰਿਹਾ ਜਰੂਰ ਸਾਡਾ ਜਿਹੜੇ ਜਿਹੜੇ ਅਕਾਲੀ ਦਲ ਦੀ ਪਾਲਿਸੀ ਨਾਲ ਜਿਹੜੇ ਪੰਜਾਬ ਨਾਲ ਪੰਜਾਬ ਦੇ ਹਿੱਤਾਂ ਵਾਸਤੇ ਖੜਨਗੇ ਦੇਖੋ ਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਆ ਕੱਲੀ ਪਾਰਟੀ ਇੱਕ ਪਾਸੇ ਨੈਸ਼ਨਲ ਪਾਰਟੀਆਂ ਇੱਕ ਪਾਸੇ ਪੰਜਾਬ ਦੀ ਹੈ ਨੈਸ਼ਨਲ ਪਾਰਟੀਆਂ ਦਾ ਬਤੀਰਾ ਤੁਸੀਂ ਦੇਖ ਲਿਆ 5 ਸਾਲ ਪਹਿਲੇ ਕੈਪਟਨ ਅਮਰਿੰਤ ਕਾਂਗਰਸ ਦੀ ਪਾਰਟੀ ਸੀ ਇੱਕ ਕਟਰੀ ਲੱਗੀ ਆਹ 5 ਸਾਲ ਤੁਸੀਂ ਝਾੜੂ ਵਾਲੇ ਆਏ ਆ ਲੁੱਟਣ ਆਏ ਆ ਤੁਸੀਂ ਲੁਧਿਆਣਾ ਦੇਖ ਲਓ ਸਾਰਾ ਕੁਛ ਹੀ ਲੁਧਿਆਣੇ ਚ ਨਹੀਂ ਪੂਰੇ ਪੰਜਾਬ ਚ ਜੋਬ ਬਣਿਆ ਡਵੈਲਪਮੈਂਟ ਹੋਈ ਹੈ ਤਰੱਕੀ ਹੋਈ ਹੈ ਲਾਅ ਐਂਡ ਆਰਡਰ ਸਿਚੁਏਸ਼ਨ ਦੀ ਅਕਾਲੀ ਦਲ ਦੀ ਸਰਕਾਰ ਦੇ ਟਾਈਮ ਹੀ ਹੋਇਆ ਕਿਉਂਕਿ ਅਸੀਂ ਜਮਵਾਰ ਸਾਡਾ ਘਰ ਹੈ ਸਾਡੇ ਵਾਸਤੇ ਸਾਰਾ ਕੁਛ ਹੀ ਪੰਜਾਬ ਹੈ ਅਸੀਂ ਪੰਜਾਬ ਵਾਸਤੇ ਜਾਨ ਦਿੰਨੇ ਆਂ ਪੰਜਾਬ ਦੀ ਤਰੱਕੀ ਵਾਸਤੇ ਸਾਡਾ ਸੁਪਨਾ ਹੈ ਆ ਜਿਹੜੀਆਂ ਲੋਕੀ ਇੱਥੇ ਪਾਰਟੀਆਂ ਨੈਸ਼ਨਲ ਆ ਇੱਥੇ ਇਕੱਲਾ ਲੁੱਟਣ ਤੇ ਤੇ ਆਪਣੀ ਪਾਵਰ ਦਿਖਾਉਣ ਵਾਸਤੇ ਆਉਂਦੇ ਆ